ਘਟਨਾ ਜਗਰਾਉਂ ਦੀ ਹੈ, ਜਿੱਥੇ ਕਬੱਡੀ ਖਿਡਾਰੀ ਦਾ ਮਰਡਰ ਹੋਇਆ ਹੈ। ਪਹਿਲਾਂ ਕੁੱਟਮਾਰ ਕੀਤੀ ਗਈ ਤੇ ਕੁੱਟਮਾਰ ਤੋਂ ਬਾਅਦ ਇਸ ਕਬੱਡੀ ਖਿਡਾਰੀ ਨੂੰ ਗੋਲੀ ਮਾਰ ਦਿੱਤੀ ਗਈ। 26 ਸਾਲ ਦਾ ਤੇਜਪਾਲ ਸਿੰਘ ਹੈ ਜਿਸ ਦੀ ਪਛਾਣ ਹੋਈ ਹੈ, ਜੋ ਮ੍ਰਿਤਕ ਵਿਅਕਤੀ ਜਿਸ ਨੂੰ ਗੋਲੀ ਮਾਰੀ ਗਈ ਹੈ, ਪਿੰਡ ਗਿੱਦੜਵਿੰਡੀ ਦਾ ਰਹਿਣ ਵਾਲਾ ਸੀ ਔਰ 6 ਤੋਂ 7 ਹਮਲਾਵਰਾਂ ਵੱਲੋਂ ਤੇਜਪਾਲ ਤੇ ਅਟੈਕ ਕੀਤਾ ਗਿਆ ਸੀ। ਪਹਿਲਾਂ ਉਹਨੂੰ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ ਤੇ ਫਿਰ ਉਸ ਤੋਂ ਬਾਅਦ ਉਸ ਨੂੰ ਗੋਲੀ ਮਾਰੀ ਗਈ ਔਰ ਗੋਲੀ ਲੱਗਣ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਔਰ ਇਹ ਘਟਨਾ ਬਿਲਕੁਲ SSP ਦਫ਼ਤਰ ਦੇ ਨੇੜੇ ਵਾਪਰੀ ਹੈ। SSP ਦਫ਼ਤਰ ਦੇ ਨੇੜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹੁਣ ਮਾਮਲਾ ਕੀ ਸੀ, ਇਸ ਬਾਰੇ ਪੁਲਿਸ ਅੱਗੇ ਜਾਂਚ ਪੜਤਾਲ ਕਰ ਰਹੀ ਹੈ, ਪਰ ਕਬੱਡੀ ਖਿਡਾਰੀ ਦਾ ਕਤਲ ਹੋਣਾ ਲਾਅ ਐਂਡ ਆਰਡਰ ਦੀ ਵਿਵਸਥਾ ਤੇ ਸਵਾਲ ਖੜੇ ਕਰਦਾ ਹੈ, ਉਹ ਵੀ ਉਸ ਵੇਲੇ ਜਦੋਂ SSP ਦਫ਼ਤਰ ਦੇ ਨੇੜੇ ਇਹ ਕਤਲ ਹੋ ਜਾਵੇ। ਪਹਿਲਾਂ ਇੱਕ ਨੌਜਵਾਨ ਨੂੰ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ, 6 ਤੋਂ 7 ਲੋਕ ਉਸ ਤੇ ਅਟੈਕ ਕਰਦੇ ਨੇ ਤੇ ਬਾਅਦ ਦੇ ਵਿੱਚ ਉਸ ਨੂੰ ਗੋਲੀ ਮਾਰ ਕੇ ਮਾਰ ਦਿੰਦੇ ਨੇ। ਸੋ ਸਵਾਲ ਖੜੇ ਹੁੰਦੇ ਨੇ ਅਮਨ ਕਾਨੂੰਨ ਦੀ ਸਥਿਤੀ ਤੇ ਔਰ ਲੁਧਿਆਣਾ ਦੇ ਨੇੜੇ ਦਾ ਨੇੜਲਾ ਇਲਾਕਾ ਜਿੱਥੇ SSP ਦਫ਼ਤਰ ਨੇੜੇ ਹੋਵੇ, ਉੱਥੇ ਸ਼ਰੇਆਮ ਦਿਨ ਦਿਹਾੜੇ ਇਸ ਤਰੀਕੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ ਤਾਂ ਫਿਰ ਸਵਾਲ ਉੱਠਣੇ ਲਾਜ਼ਮੀ ਨੇ। ਰੋਹਿਤ ਗੌੜ ਸਾਡੇ ਸਹਿਯੋਗੀ ਜੁੜੇ ਨੇ। ਰੋਹਿਤ, ਪੂਰਾ ਮਾਮਲਾ ਕੀ ਹੈ, ਕਿਉਂ ਲੜਾਈ ਹੋਈ, ਕੋਈ ਰੰਗਦਾਰੀ, ਫਿਰੌਤੀ, ਗੈਂਗਸਟਰ ਐਂਗਲ ਜਾਂ ਕੁਝ ਹੋਰ ਰੰਜਿਸ਼?
ਬਿਲਕੁਲ ਵਿਜੇ, ਅਜੇ ਤੇ ਇਸ ਚੀਜ਼ ਦੀ ਜਾਂਚ ਹੋ ਰਹੀ ਹੈ ਕਿ ਕਿਸ ਕਰਕੇ ਇਹ ਵਾਕਿਏ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵਾ। ਚਾਰ ਲੋਕ ਜਿਹੜੇ ਵਾ ਸ਼ਹਿਰ ਦੇ ਵਿੱਚ, ਜਗਰਾਉਂ ਸ਼ਹਿਰ ਦੇ ਮੇਨ SSP office ਦੇ ਕੋਲ ਪਹੁੰਚਦੇ ਆ। ਡਾਕਟਰ ਹਰੀ ਸਿੰਘ ਹਸਪੀਟਲ ਦੇ ਬਾਹਰ ਇਹ ਵਾਕਿਆ ਪੂਰਾ ਹੁੰਦਾ ਵਾ। ਅੱਧਾ ਘੰਟਾ ਇਸ ਗੁੰਡਾਗਰਦੀ ਦਾ ਨੰਗਾ ਨਾਚ ਹੁੰਦਾ ਵਾ। ਪਹਿਲਾਂ ਉਸ ਕਬੱਡੀ ਖਿਡਾਰੀ ਨੂੰ ਉਸਦੇ ਉਹ ਆਪਣੀ ਕਾਰ ਦੇ ਵਿੱਚ, ਸਵਿਫਟ ਕਾਰ ਦੇ ਵਿੱਚ ਉੱਥੇ ਆਉਂਦਾ ਵਾ, ਕਿਸੇ ਸਮਾਨ ਨੂੰ ਲੈਣ ਵਾਸਤੇ ਉਤਰਦਾ ਵਾ ਤੇ ਉਸ ਤੋਂ ਬਾਅਦ ਚਾਰ ਲੋਕ ਆ ਕੇ ਉਹਨੂੰ ਪਹਿਲਾਂ ਉਸ ਦੇ ਨਾਲ ਹੱਥਾਪਾਈ ਕਰਦੇ ਆ, ਕੁੱਟਮਾਰ ਕਰਦੇ ਆ, ਫਿਰ ਉਸ ਤੋਂ ਬਾਅਦ ਉਸਦੇ ਗੋਲੀ ਮਾਰ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਆ। ਤਾਂ ਇਹ ਪੂਰਾ ਵਾਕਿਆ ਹੁੰਦਾ ਵਾ ਔਰ ਉਸ ਦੇ ਦੌਰਾਨ ਜਿਹੜੇ ਉੱਥੇ ਲੋਕ ਹੁੰਦੇ ਨੇ ਉਹ ਮੂਕ ਦਰਸ਼ਕ ਬਣੇ ਰਹਿ ਜਾਂਦੇ ਆ ਔਰ ਕਿਸੇ ਵੀ ਤਰੀਕੇ ਦੇ ਕੋਈ ਵੀ ਸ਼ਖਸ ਅੱਗੇ ਆ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦਾ ਵਾ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਚੰਦ ਕਦਮਾਂ ਦੀ ਦੂਰੀ ਉੱਤੇ SSP office ਹੁੰਦਾ ਵਾ। SSP office ਦੇ ਤੱਕ ਵੀ ਉਸ ਦੀ ਸੂਚਨਾ ਨਹੀਂ ਮਿਲਦੀ ਹੈ। ਉੱਥੇ ਦੇ ਜਿਹੜੇ ਮੁਲਾਜ਼ਮ ਉੱਥੇ ਬਾਹਰ ਮੇਨ ਗੇਟ ਉੱਤੇ ਜਿਹੜੇ ਪਹਿਰਾ ਦੇ ਰਹੇ ਹੁੰਦੇ ਨੇ, ਉਹ ਵੀ ਨਹੀਂ ਉੱਥੇ ਆਉਂਦੇ ਨੇ। ਤੇ ਇਹ ਤਮਾਮ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਸੁਰੱਖਿਆ ਪ੍ਰਣਾਲੀ ਦੇ ਉੱਤੇ ਸਵਾਲ ਖੜੇ ਕਰਦੀਆਂ ਨੇ ਕਿ ਜੇ ਅਗਰ SSP office ਦੇ ਆਸ-ਪਾਸ ਦਾ ਏਰੀਆ ਸੁਰੱਖਿਅਤ ਨਹੀਂ ਹੈਗਾ ਤਾਂ ਫਿਰ ਸੁਰੱਖਿਅਤ ਕਿਹੜਾ ਏਰੀਆ ਹੈਗਾ ਵਾ, ਕਿਸ ਜਗ੍ਹਾ ਦੇ ਉੱਤੇ ਲੋਕ ਸੁਰੱਖਿਅਤ ਹੈਗੇ ਨੇ। ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤੇ ਹੁਣ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿੱਤਾ ਵਾ ਔਰ ਜਾਂਚ ਕੀਤੀ ਜਾ ਰਹੀ ਹੈ ਔਰ ਆਸ-ਪਾਸ ਦੇ ਏਰੀਏ ਦੇ ਜਿਹੜੇ CCTV ਹੈਗੇ ਨੇ ਕੈਮਰੇ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਵਾ। ਔਰ ਜਿਹੜਾ ਹਸਪੀਟਲ, ਜਿਸ ਹਸਪੀਟਲ ਦੇ ਬਾਹਰ ਇਹ ਸਾਰਾ ਪੂਰਾ ਵਾਕਿਆ ਹੋਇਆ, ਕਿਹਾ ਜਾ ਰਿਹਾ ਵਾ ਕਿ ਉਸ ਹਸਪੀਟਲ ਦੇ CCTV ਕੈਮਰੇ ਖਰਾਬ ਸੀਗੇ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ, ਇੱਕ ਜਾਂਚ ਦਾ ਵਿਸ਼ੇ ਹੈ ਕਿ ਜੇ ਅਗਰ ਇਹ ਵਾਕਿਆ ਹੋਣ ਤੋਂ ਪਹਿਲਾਂ ਕੀ ਉਹ CCTV ਕੈਮਰੇ ਚੱਲ ਰਹੇ ਸੀ ਜਾਂ ਨਹੀਂ ਚੱਲ ਰਹੇ ਸੀ, ਜਾਂ ਉਹਨਾਂ ਨੂੰ ਖਰਾਬ ਹੋਏ ਨੂੰ ਕਿੰਨਾ ਸਮੇਂ ਹੋਇਆ, ਕਿ ਉਸ ਨੂੰ ਖਰਾਬ ਕਿਸੇ ਨੇ ਕੀਤਾ ਤਾਂ ਨਹੀਂ ਹੈ। ਇਹ ਤਮਾਮ ਜਾਂਚ ਦਾ ਵਿਸ਼ੇ ਹੈਗਾ ਔਰ ਇਸ ਚੀਜ਼ ਦੇ ਉੱਤੇ ਪੁਲਿਸ ਹੁਣ ਜਿਹੜੀ ਹੈ ਵੱਖ-ਵੱਖ ਐਂਗਲਾਂ ਉੱਤੇ ਕੰਮ ਕਰ ਰਹੀ ਹੈ ਔਰ ਦੇਖਣਾ ਇਹ ਹੋਵੇਗਾ ਕਿ ਪੁਲਿਸ ਹੁਣ ਕਦ ਤੱਕ ਦੋਸ਼ੀਆਂ ਤੱਕ ਪਹੁੰਚ ਪਾਉਂਦੀ ਹੈ।
ਪਰ ਹਲੇ ਰੋਹਿਤ ਵਜ੍ਹਾ ਪਤਾ ਨਹੀਂ ਲੱਗੀ।
ਬਿਲਕੁਲ ਵਿਜੇ, ਹਜੇ ਤੱਕ ਵਜ੍ਹਾ ਨਹੀਂ ਪਤਾ ਲੱਗ ਪਾਈ ਹੈ ਕਿ ਕਿਹੜੀ ਵਜ੍ਹਾ ਕਰਕੇ ਇਸ ਸ਼ਖਸ ਨੂੰ ਮਾਰਿਆ ਗਿਆ ਵਾ। ਕਬੱਡੀ ਖਿਡਾਰੀ ਹੈ ਔਰ ਨੌਜਵਾਨ ਹੈ ਔਰ ਉੱਥੇ ਉਹ ਪਹੁੰਚਦਾ ਵਾ, ਪਿੰਡ ਦਾ ਵਾਸੀ ਹੁੰਦਾ। ਕਿ ਪਿੰਡ ਦੇ ਵਿੱਚ ਕਿਸੇ ਸ਼ਖਸ ਦੇ ਨਾਲ ਇਸ ਦੀ ਕੋਈ ਰੰਜਿਸ਼ਬਾਜੀ ਚੱਲ ਰਹੀ ਸੀ, ਉਸ ਦੇ ਚਲਦੇ ਇਹ ਵਾਕਿਆ ਹੋਇਆ ਵਾ, ਉਸ ਦੇ ਚਲਦੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਹ ਤਮਾਮ ਜਿਹੜੇ ਪਹਿਲੂ ਹੈਗੇ ਨੇ, ਪੁਲਿਸ ਇਸ ਦੇ ਵਿੱਚ ਖੰਗਾਲਣ ਤੇ ਲੱਗੀ ਹੋਈ ਹੈ ਕਿ ਇਸ ਦੇ ਪਿੱਛੇ ਪੂਰਾ ਵਾਕਿਆ ਕਾਰਨ ਕੀ ਹੈਗਾ ਵਾ, ਤਾਂ ਹੀ ਕਿ ਦੋਸ਼ੀਆਂ ਨੂੰ ਪਕੜਿਆ ਜਾ ਸਕੇ। ਜੀ ਵਿਜੇ।
ਠੀਕ ਹੈ, ਸ਼ੁਕਰੀਆ ਰੋਹਿਤ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਘਟਨਾ ਜਗਰਾਉਂ ਦੀ ਹੈ, ਜਿੱਥੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਨੂੰ ਗੋਲੀ ਮਾਰੀ ਗਈ ਹੈ। ਸਰੇ ਬਾਜ਼ਾਰ ਸ਼ਰੇਆਮ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੁਲਿਸ ਹੁਣ ਜਾਂਚ ਜੁਟ ਗਈ ਹੈ।
ਸਾਨੂੰ ਬਸ ਕੁਝ ਮਿੰਟ ਪਹਿਲਾਂ ਹੀ ਜਾਣਕਾਰੀ ਮਿਲੀ ਹੈ। ਇੱਥੇ ਯੂਥ ਦੇ ਦੋ ਸੀਗੇ ਆਪਸ 'ਚ ਨੌਜਵਾਨ ਮੁੰਡੇ, ਉਹਨਾਂ ਦਾ ਲੜਾਈ ਝਗੜਾ ਹੋ ਗਿਆ ਸੀਗਾ ਤੇ ਲੜਾਈ ਝਗੜੇ ਬਾਅਦ ਥੋੜ੍ਹੀ ਜ਼ਿਆਦਾ ਉਹ ਹੋ ਗਈ, ਪਰ ਹਜੇ ਅਸੀਂ ਜਾਂਚ ਕਰ ਰਹੇ ਹਾਂ ਵੀ ਇਹ 'ਚ ਕੀ ਕੀ ਹੋਇਆ, ਕੀ ਕੀ ਨਹੀਂ, ਵੈਰੀਫਾਈ ਕਰ ਰਹੇ ਹਾਂ। ਹਜੇ ਸਿਰਫ ਮੁੱਢਲੀ ਤੇ ਪਹਿਲੀ ਸਟੇਜ ਹੈ। ਇਸ ਤੋਂ ਇਲਾਵਾ ਜ਼ਿਆਦਾ ਜਾਣਕਾਰੀ ਹਜੇ ਨਹੀਂ ਦੇ ਸਕਦੇ, ਕਿਉਂਕਿ ਅਸੀਂ ਬਸ ਜਲਦੀ ਉਹ ਦੋਸ਼ੀਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੋਈ ਸੀਸੀਟੀਵੀ ਮਿਲੀ ਸਰ?
ਸਾਰੀ ਸਾਡੀ ਟੀਮਾਂ ਲੱਗੀਆਂ ਹੋਈਆਂ, ਐਸਐਸਪੀ ਸਾਹਿਬ ਖੁਦ ਮੋਨੀਟਰ ਕਰ ਰਹੇ ਹੈ, ਐਸਪੀਡੀ ਸਾਹਿਬ ਕਰ ਰਹੇ ਨੇ, ਸਾਰੇ ਅਫਸਰ ਸਾਹਿਬਾਨ ਤੇ ਸਾਰੀ ਟੀਮਾਂ ਬਣ ਚੁੱਕੀਆਂ ਤੇ ਜਲਦੀ ਕੋਈ ਰਿਜ਼ਲਟ ਮਿਲੂਗਾ, ਪਰ ਹਜੇ ਪਹਿਲੀ ਸਟੇਜ ਹੈ, ਹਜੇ ਇਸ ਤੋਂ ਵੱਧ ਜ਼ਿਆਦਾ ਕੋਈ ਜਾਣਕਾਰੀ।
ਜਿਹੜੇ ਗੋਲੀ।